ਪੰਜਾਬ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਗਿਆ, ਜੋ ਅੱਜ ਸ਼ਹਿਰ ਧਾਰੀਵਾਲ ਪਹੁੰਚਣ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਫੁੱਲਾਂ ਦੀ ਵਰਖਾ ਕਰਕੇ, ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾ ਕੇ ਸਵਾਗਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਨਗਰ ਕੀਰਤਨ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਅਤੇ ਟ੍ਰੈਫਿਕ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣ ਵਾਸਤੇ ਧਾਰੀਵਾਲ ਪੁਲਿਸ ਨੇ ਕਾਫੀ ਪੁਖਤਾ ਪ੍ਰਬੰਧ ਕੀਤੇ ਹੋਏ ਸਨ। ਧਾਰੀਵਾਲ ਵਿੱਚ ਨਗਰ ਕੀਰਤਨ ਪਹੁੰਚਣ ਤੇ ਸ਼ਹਿਰ ਵਾਸੀਆਂ ਨੇ, ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ ਅਤੇ ਵੱਖ-ਵੱਖ ਪਕਵਾਨਾਂ ਦੇ ਲੰਗਰ ਵੀ ਲਗਾਏ। ਇਹ ਨਗਰ ਕੀਰਤਨ ਅੱਜ ਬਟਾਲਾ ਤੋਂ ਹੁੰਦਾ ਹੋਇਆ ਅੰਮ੍ਰਿਤਸਰ ਪਹੁੰਚੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਨਗਰ ਕੀਰਤਨ ਦੀਆਂ ਕੁਝ ਤਸਵੀਰਾਂ। ਇਸ ਨਗਰ ਕੀਰਤਨ ਦੇ ਵਿੱਚ ਗੱਤਕਾ ਪਾਰਟੀ ਨੇ ਆਪਣੇ ਗੱਤਕੇ ਦੇ ਜੌਹਰ ਵੀ ਵਿਖਾਏ।
ਸਾਹਿਬ ਵਿੱਚ ਇੰਜ ਹੋ ਗਿਆ।
ਚਾਰ ਕੰਧੀ ਉੱਤੇ ਤੀਰ ਕੋਈ ਛੱਡਦਾ, ਕੰਧੀ ਉੱਤੇ ਤੀਰ ਕੋਈ ਛੱਡਦਾ, ਸੁੱਕੇ ਸੈਂਕੜੇ ਸਰੀਰਾਂ ਵਿੱਚੋਂ ਕੱਢਦਾ, ਕੋਈ ਨੇਜਾ ਇੱਕ ਛਾਤੀ ਉਹਨੇ ਕੱਢਦਾ, ਬਣ ਘੱਲੂਘਾਰਿਆ ਲਹੂ ਨੇ ਸ਼ਿੰਗਾਰੇ ਦਾ, ਲਿਆ ਬਦਲਾ ਸ਼ਿੰਗਾਰੇ ਰਣ ਘੱਲੂਘਾਰੇ ਦਾ।
ਵਿੱਚ ਰੋਂਦੇ ਸਿੰਘ ਛੱਡਦੇ ਜੈਕਾਰੇ ਸੀ। ਵਿੱਚ ਰੋਂਦੇ ਸਿੰਘ ਛੱਡਦੇ ਜੈਕਾਰੇ ਸੀ। ਚੱਲ ਜ਼ਾਲਮਾਂ ਦੇ ਬੰਬ ਉੱਠੇ ਸਾਰੇ ਸੀ। ਭੱਜੇ ਜਾਂਦੇ ਨਾਲ ਖੰਡਿਆਂ ਦੇ ਵਾਰੇ ਸੀ। ਲੋਹੇ ਮਣੀਆਂ ਸੰਜੋਆਂ ਕੱਟ ਕੇ ਖਲੋ ਗਿਆ। ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਸਿੰਘ ਸੋਗਣ ਲੁਟੇਰਿਆਂ ਨੂੰ ਚੜ੍ਹੇ ਨੇ, ਮਾਰ ਧਰਤੀ ਤੇ ਸੁੱਟੇ ਜੋ ਵੀ ਅੜੇ ਨੇ, ਵਿੱਚ ਪਾਵੇ ਲਤਾੜ ਦਿੱਤੇ ਬੜੇ ਨੇ, ਮਾਨ ਤੋੜ ਦਿੱਤਾ ਸਿੰਘਾਂ ਪਾਪੀ ਹਤਿਆਰੇ ਦਾ, ਲਿਆ ਬਦਲਾ ਸ਼ਿੰਗਾਰੇ ਰਣ ਘੱਲੂਘਾਰੇ ਦਾ।
ਆਪ ਨੂੰ ਬਹੁਤ ਵੱਡਾ ਕਹਿੰਦੇ ਸੀ, ਅੱਗੇ ਖਾਲਸੇ ਦੇ ਫਿਰਦੇ ਰਹਿੰਦੇ ਸੀ। ਤਲਵਾਰ ਨਾਲ ਵੀ ਡਿੱਗ ਪੈਂਦੇ ਸੀ। ਜ਼ਾਲਮਾਂ ਦਾ ਹੱਥ ਜ਼ਿੰਦਗੀ ਤੋਂ ਧੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਸੁਬਾਹ ਤੋਂ ਸ਼ਾਮਾਂ ਇੰਜ ਪੈ ਗਈਆਂ, ਪੈ ਗਈਆਂ, ਪੈ ਗਈਆਂ। ਤੋਂ ਸ਼ਾਮਾਂ ਇੰਜ ਪੈ ਗਈਆਂ, ਲਾਲ ਖੂਨ ਦੀਆਂ ਨਦੀਆਂ ਸੀ ਵਹਿ ਗਈਆਂ। ਜਾਨਾਂ ਕੀਮਤੀ ਤੇ ਲਾਸ਼ਾਂ ਬਾਹਰ ਪੈ ਗਈਆਂ। ਉੱਚਾ ਉੱਚਾ ਦਰਬਾਰ ਹੈ ਸੀ ਦਸਤਾਰੇ ਦਾ, ਲਿਆ ਬਦਲਾ ਸ਼ਿੰਗਾਰੇ ਰਣ ਘੱਲੂਘਾਰੇ ਦਾ।
ਹਿੰਦ ਜੇਤੂ ਜਿਹੜਾ ਦੱਸਦਾ ਸੀ ਆਪ ਨੂੰ, ਮਾਰ ਖਾਲਸੇ ਦੀ ਵੱਡੇ ਪ੍ਰਤਾਪ ਨੂੰ, ਜਿਹਦਾ ਜੰਗ ਵਿੱਚ ਸਾਰਾ ਮਾਰਿਆ ਗਰੋਹ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਚਾਰੇ ਪਾਸੇ ਸੀ ਕਿ ਨਹੀਂ ਤੇ ਆਏ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਕਿਰਪਾਨਾਂ ਲਵਾ ਇੱਕ। ਕਿਰਪਾਨਾਂ ਲਵਾ ਦੇ, ਉਹਨੇ ਬਣਾਉਣੀ ਆ। ਕਿਰਪਾਨਾਂ ਵਾਲੇ। ਚੱਲ ਚੱਲ ਆ ਗਿਆ। ਚੱਲ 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 ਚੱਲ। ਲਾਓ, ਲਾਓ।
ਬੱਚੇ, ਨਮਸਕਾਰ ਕਰ ਕਰੋ ਤੁਸੀਂ ਹੁਣ।
ਅਸੀਂ ਤੇ ਕਿਹੜਾ ਤੈਨੂੰ ਕੱਖ ਨਹੀਂ ਲੱਭਣਾ। ਇੱਧਰ ਸਾਈਡ ਤੇ ਹੋ ਕੇ ਤੁਰੀ ਜਾਓ।